ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਆਓ ਗੱਲ ਕਰਦੇ ਹਾਂ ਲੋਕ ਸਭਾ ਹਲਕਾ ਜਲੰਧਰ ਦੀ। ਜਲੰਧਰ ਲੋਕ ਸਭਾ ਹਲਕੇ ਤੋਂ ਭਾਵੇਂ ਬਹੁਤ ਸਾਰੇ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਨੇ, ਪੰਜ ਕੋਣਾ ਮੁਕਾਬਲਾ ਇੱਥੇ ਨਜ਼ਰ ਆ ਰਿਹਾ ਹੈ। ਇਸ ਪੰਜ ਕੋਣੇ ਮੁਕਾਬਲੇ ਦੇ ਵਿੱਚ ਆਓ ਤੁਹਾਨੂੰ ਪਹਿਲਾਂ ਇਹਨਾਂ ਪੰਜਾਂ ਉਮੀਦਵਾਰਾਂ ਨਾਲ ਜਾਣ ਪਛਾਣ ਕਰਾ ਦਿੰਦੇ ਹਾਂ। ਕਾਂਗਰਸ ਤੋਂ ਉਮੀਦਵਾਰ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪਵਨ ਕੁਮਾਰ ਟੀਨੂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਮਹਿੰਦਰ ਸਿੰਘ ਕੇਪੀ ਅਤੇ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ, ਬਸਪਾ ਦੇ ਉਮੀਦਵਾਰ ਨੇ ਐਡਵੋਕੇਟ ਬਲਵਿੰਦਰ ਕੁਮਾਰ। ਇਹਨਾਂ ਪੰਜਾਂ ਉਮੀਦਵਾਰਾਂ ਦੀ ਚੋਣ ਕੰਪੇਨ ਨੂੰ ਦੇਖਿਆ ਜਾਵੇ ਤੇ ਸਾਰਿਆਂ ਨੂੰ ਵੱਧ ਚੋਣ ਕੰਪੇਨ ਜਿਹੜੀ ਸਭ ਤੋਂ ਅੱਗੇ ਚੱਲ ਰਹੇ ਨੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਨੇ ਟਿਕਟਾਂ ਦੇ ਐਲਾਨ ਤੋਂ ਪਹਿਲਾਂ ਹੀ ਲੋਕ ਸਭਾ ਹਲਕਾ ਜਲੰਧਰ ਦੇ ਵਿੱਚ ਜਿਹੜੀ ਚੋਣ ਸਰਗਰਮੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਧਾਰਮਿਕ ਡੇਰਿਆਂ ਦੇ ਉੱਤੇ ਜਾ ਕੇ ਜਿਵੇਂ ਨਤਮਸਤਕ ਹੋ ਕੇ ਅਸ਼ੀਰਵਾਦ ਲੈਣ ਉਪਰੰਤ ਪਿੰਡਾਂ ਨੂੰ ਕੂਚ ਕਰ ਗਏ ਚਰਨਜੀਤ ਸਿੰਘ ਚੰਨੀ। ਉਹਨਾਂ ਨੇ ਪਿੰਡਾਂ ਦੇ ਸਰਪੰਚਾਂ, ਕਾਂਗਰਸੀ ਮੋਹਤਬਰ ਵਿਅਕਤੀਆਂ ਨਾਲ ਮੀਟਿੰਗਾਂ ਕਰਕੇ ਉਹਨਾਂ ਨਾਲ ਚਰਚਾ ਕੀਤੀ ਕਿ ਕਿਵੇਂ ਰਹੂ ਮੁਕਾਬਲਾ ਜਲੰਧਰ ਲੋਕ ਸਭਾ ਸੀਟ ਦਾ। ਉਸ ਵੇਲੇ ਤੱਕ ਹਜੇ ਦੂਸਰੀਆਂ ਪਾਰਟੀਆਂ ਨੇ ਚੋਣ ਸਰਗਰਮੀਆਂ ਸ਼ੁਰੂ ਕਰਨੀਆਂ ਸੀ ਤੇ ਇਸ ਦੌਰਾਨ ਕਾਂਗਰਸ ਦੇ ਵਿੱਚ ਭਾਵੇਂ ਰੇੜਕਾ ਸ਼ੁਰੂ ਹੋ ਗਿਆ ਚੌਧਰੀ ਪਰਿਵਾਰ ਅਤੇ ਚਰਨਜੀਤ ਸਿੰਘ ਚੰਨੀ ਨਾਲ। ਆਮ ਆਦਮੀ ਪਾਰਟੀ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਲੱਗ ਰਿਹਾ ਸੀ ਕਿ ਮੁਕਾਬਲਾ ਚਰਨਜੀਤ ਸਿੰਘ ਚੰਨੀ ਅਤੇ ਸੁਸ਼ੀਲ ਕੁਮਾਰ ਰਿੰਕੂ ਵਿਚਕਾਰ ਹੋਊਗਾ, ਪਰ ਕੁਝ ਦਿਨਾਂ ਬਾਅਦ ਹੀ ਸੁਸ਼ੀਲ ਕੁਮਾਰ ਰਿੰਕੂ ਐਲਾਨੇ ਜਾਣ ਦੇ ਬਾਅਦ ਉਮੀਦਵਾਰ ਆਮ ਆਦਮੀ ਪਾਰਟੀ ਤੋਂ, ਇਹਦੇ ਬਾਵਜੂਦ ਵੀ ਉਹ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨਣ ਵਿੱਚ ਜਿਹੜੀ ਆ ਪਹਿਲਾਂ ਦੇ ਮੁਕਾਬਲੇ ਕੁਝ ਪਛੜ ਕੇ ਉਮੀਦਵਾਰ ਐਲਾਨਿਆ ਇੱਥੋਂ ਜਲੰਧਰ ਤੋਂ। ਉਹ ਵੀ ਉਮੀਦਵਾਰ ਲੱਭਦੇ ਲੱਭਦੇ ਉਹਨਾਂ ਦੀ ਵੀ ਟੇਕ ਸੀ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਪੱਟ ਕੇ ਲਿਆਂਦਾ ਜਾਵੇ, ਤੇ ਉਹਨਾਂ ਨੇ ਮਹਿੰਦਰ ਸਿੰਘ ਕੇਪੀ ਨੂੰ ਉਮੀਦਵਾਰ ਬਣਾਇਆ ਤੇ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਦੀ ਜਗ੍ਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੱਟ ਕੇ ਲਿਆਂਦੇ ਪਵਨ ਕੁਮਾਰ ਟੀਨੂ।
ਤੇ ਹੁਣ ਇਹਨਾਂ ਚਾਰੇ ਪਾਰਟੀਆਂ ਨੇ ਉਮੀਦਵਾਰ ਖੜੇ ਕੀਤੇ, ਜਿਵੇਂ ਕਿ ਕਾਂਗਰਸ ਵੱਲੋਂ ਚਰਨਜੀਤ ਸਿੰਘ ਚੰਨੀ, ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ, ਭਾਜਪਾ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਤੇ ਬਸਪਾ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਉਮੀਦਵਾਰ ਨੇ। ਤੇ ਇਸੇ ਤਰ੍ਹਾਂ ਹੋਰ ਵੀ ਕਈ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਅਗਰ ਇਹ ਗੱਲ ਸ਼ੁਰੂ ਕੀਤੀ ਹੈ ਅਸੀਂ ਚਰਨਜੀਤ ਸਿੰਘ ਚੰਨੀ ਦੀ, ਚਰਨਜੀਤ ਸਿੰਘ ਚੰਨੀ ਨੌ ਵਿਧਾਨ ਸਭਾ ਹਲਕੇ 'ਚ ਸਾਰਿਆਂ ਨੂੰ ਪਹਿਲਾਂ ਆਪਣੀ ਜਿਹੜੀ ਆ ਪਹਿਲੇ ਗੇੜ ਦੀ ਚੋਣ ਕੰਪੇਨ ਕਰ ਚੁੱਕੇ ਨੇ ਤੇ ਦੂਸਰੀ ਵਾਰ ਵੀ ਕਈ ਜਗ੍ਹਾ ਜਾ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਬੜੀਆਂ ਤੇਜ਼ ਸਰਗਰਮੀਆਂ ਵਿੱਢੀਆਂ ਹੋਈਆਂ ਤੇ ਉਹ ਵੀ ਪਹਿਲੇ ਰਾਊਂਡ ਦੀ ਜਿਹੜੀ ਕਹਿ ਸਕਦੇ ਹਾਂ ਚੋਣ ਕੰਪੇਨ ਬਿਲਕੁਲ ਲਾਗੇ ਚਲੇ ਗਏ ਹੋਣਗੇ। ਤੇ ਇਸੇ ਤਰ੍ਹਾਂ ਮਹਿੰਦਰ ਸਿੰਘ ਕੇਪੀ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਈ ਜਗ੍ਹਾ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤੇ ਇਸ ਚੋਣ ਕੰਪੇਨ ਦੇ ਵਿੱਚ ਜੇ ਦੇਖਿਆ ਜਾਵੇ ਤੇ ਚਰਨਜੀਤ ਸਿੰਘ ਚੰਨੀ ਚੋਣ ਮੀਟਿੰਗਾਂ, ਚੋਣ ਰੈਲੀਆਂ ਸਾਰਿਆਂ ਨੂੰ ਵੱਧ ਕਰ ਚੁੱਕੇ ਨੇ ਤੇ ਉਹਨਾਂ ਨੂੰ ਵੱਖ-ਵੱਖ ਵਰਗਾਂ ਵੱਲੋਂ, ਵੱਖ-ਵੱਖ ਜਿਹੜਾ ਥਾਵਾਂ ਤੋਂ ਹੁਣ ਤੱਕ ਬਹੁਤ ਸਮਰਥਨ ਮਿਲ ਚੁੱਕਿਆ ਹੈ। ਸਹੀ ਮਾਇਨਿਆਂ ਦੇ ਵਿੱਚ ਜਿਵੇਂ ਚਰਨਜੀਤ ਸਿੰਘ ਚੰਨੀ ਚੋਣ ਕੰਪੇਨ ਵਿੱਚ ਇੱਕ ਨੰਬਰ ਤੇ ਚੱਲ ਰਹੇ ਨੇ, ਉੱਥੇ ਹੀ ਅਗਰ ਇਹ ਕਹਿ ਲਈਏ ਕਿ ਕਾਂਗਰਸ ਦੇ ਅੰਦਰ ਵੀ ਇਸ ਵਾਰ ਸਾਰੇ ਇਕੱਠੇ ਰਲ ਕੇ ਚੋਣ ਜਿਹੜਾ ਹਮਾਇਤ ਦੇ ਕੇ ਸਾਰੇ ਨੌ ਹਲਕਿਆਂ ਦੇ ਕਿਹਾ ਜਾ ਸਕਦਾ ਹੈ ਕਿ ਚੌਧਰੀ ਬਿਕਰਮਜੀਤ, ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਨੂੰ ਛੱਡ ਕੇ ਬਾਕੀ ਅੱਠਾਂ ਹਲਕਿਆਂ 'ਚ ਬੜੀ ਮਜ਼ਬੂਤੀ ਨਾਲ ਚਰਨਜੀਤ ਸਿੰਘ ਚੰਨੀ ਜਿਹੜੇ ਵਿਚਰ ਰਹੇ ਨੇ। ਤੇ ਇੱਥੇ ਗੱਲ ਕਰ ਲੈਂਦੇ ਆ ਕਿ ਜਦੋਂ ਚੌਧਰੀ ਪਰਿਵਾਰ ਨੂੰ ਪਤਾ ਲੱਗਾ ਹੈ ਕਿ ਹਾਈ ਕਮਾਂਡ ਨੇ ਟਿਕਟ ਇਸ ਵਾਰ ਚਰਨਜੀਤ ਸਿੰਘ ਚੰਨੀ ਨੂੰ ਦੇ ਦੇਣਾ, ਤੇ ਉਸ ਵੇਲੇ ਉਹਨੇ ਹਲਕੇ ਦੇ ਅੰਦਰ ਵਿਰੋਧ ਕਰਨਾ ਸ਼ੁਰੂ ਕੀਤਾ ਚਰਨਜੀਤ ਸਿੰਘ ਚੰਨੀ ਦਾ। ਇਸ ਵਿਰੋਧ ਨੂੰ ਲੈ ਕੇ ਇਸ ਹੱਦ ਤੱਕ ਇਹ ਵਿਰੋਧ ਚਲੇ ਗਿਆ ਕਿ ਚੰਨੀ ਦੀ ਟਿਕਟ ਦਾ ਵਿਰੋਧ ਕਰਦਾ ਚੌਧਰੀ ਪਰਿਵਾਰ ਇੰਨਾ ਡੂੰਘਾਈ ਵਿੱਚ ਚਲੇ ਗਿਆ ਕਿ ਕਾਂਗਰਸ ਤੋਂ ਹੀ ਦੂਰੀਆਂ ਵਧਦੀਆਂ ਵਧਦੀਆਂ ਪਹਿਲਾਂ ਕਰਮਜੀਤ ਕੌਰ ਚੌਧਰੀ ਨੇ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵਿੱਚ ਜੁਆਇਨਿੰਗ ਕੀਤੀ ਤੇ ਉੱਥੇ ਹੀ ਵਿਕਰਮ ਨੇ ਵਿਪ ਤੋਂ ਅਸਤੀਫਾ ਦਿੱਤਾ, ਵਿਧਾਇਕ ਵਿਪ ਤੋਂ।
ਤੇ ਉੱਥੇ ਹੀ ਕਾਂਗਰਸ ਨੇ ਵੀ ਇਸ ਰੁਝਾਨ ਨੂੰ ਦੇਖਦਿਆਂ ਹੋਇਆਂ ਇੱਕ ਦਿਨ ਇੱਦਾਂ ਦਾ ਆ ਗਿਆ ਕਿ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਪਾਰਟੀ ਅੰਦਰ, ਕਿਉਂਕਿ ਵਿਕਰਮ ਲਗਾਤਾਰ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕਰਦੇ ਸੀ, ਉਹਨਾਂ ਦੇ ਉੱਤੇ ਨਿਸ਼ਾਨੇ ਬੰਨ੍ਹਦੇ ਸੀ। ਇਸ ਸਾਰੀ ਕਾਰਗੁਜ਼ਾਰੀ ਨੂੰ ਲੈ ਕੇ ਜਿਵੇਂ ਚੰਨੀ ਦਾ ਸਖਤ ਵਿਰੋਧ ਕੀਤਾ ਗਿਆ, ਉਹਨਾਂ ਦੀ ਚੋਣ ਕੰਪੇਨ ਨੂੰ ਵੱਟਾ ਵੀ ਲਾਇਆ ਗਿਆ, ਉਸ ਨੂੰ ਨਾ ਸਹਾਰਦਿਆਂ ਕਾਂਗਰਸ ਨੇ ਚੌਧਰੀ ਵਿਕਰਮ ਤੇ ਸ਼ਿਕੰਜਾ ਅਨੁਸ਼ਾਸਨ ਦਾ ਕੱਸਿਆ ਤੇ ਇੱਥੋਂ ਤੱਕ ਕਿ ਹਲਕਾ ਫਿਲੌਰ ਨੂੰ ਇਸ ਵੇਲੇ ਚੰਨੀ ਪਰਿਵਾਰ ਵੱਲੋਂ ਹੀ ਦੇਖਿਆ ਜਾ ਰਿਹਾ ਹੈ। ਤੇ ਹੁਣ ਨੌ ਹਲਕਿਆਂ ਦੀ ਜੇ ਗੱਲ ਕਰ ਲਈ ਜਾਵੇ, ਨੌ ਦੇ ਨੌ ਹਲਕਿਆਂ ਦੇ ਵਿੱਚ ਚੰਨੀ ਦੀ ਚੋਣ ਕੰਪੇਨ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਉੱਥੇ ਪਵਨ ਕੁਮਾਰ ਟੀਨੂ ਦੀ ਚੋਣ ਕੰਪੇਨ ਨੂੰ ਅਗਰ ਦੇਖਿਆ ਜਾਵੇ ਤੇ ਉਹਨਾਂ ਦੇ ਨਾਲ ਨੌ ਦੇ ਨੌ ਹਲਕਿਆਂ ਦੇ ਵਿੱਚ ਹਲਕਿਆਂ ਦੇ ਵਿਧਾਇਕ, ਹਲਕਿਆਂ ਦੇ ਇੰਚਾਰਜਾਂ ਵੱਲੋਂ ਡਟ ਕੇ ਚੋਣ ਕੰਪੇਨ ਕੀਤੀ ਜਾ ਰਹੀ ਹੈ। ਇੱਥੋਂ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਹੁਣ ਤੱਕ ਜਲੰਧਰ ਵਿੱਚ, ਨਕੋਦਰ, ਫਿਲੌਰ ਅਤੇ ਆਦਮਪੁਰ ਵਿੱਚ ਰੋਡ ਸ਼ੋਅ ਕਰਕੇ ਪਵਨ ਕੁਮਾਰ ਟੀਨੂ ਦੀ ਚੋਣ ਕੰਪੇਨ ਨੂੰ ਹੁਲਾਰਾ ਦੇ ਚੁੱਕੇ ਨੇ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਮਹਿੰਦਰ ਸਿੰਘ ਕੇਪੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਨੌ ਦੇ ਨੌ ਹਲਕਿਆਂ ਦੇ ਵਿੱਚ ਮਹਿੰਦਰ ਸਿੰਘ ਕੇਪੀ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਨੌ ਦੇ ਨੌ, ਚਾਹੇ ਉਹ ਹਲਕਾ ਇੰਚਾਰਜ ਨੇ, ਚਾਹੇ ਇਸ ਨੌ ਹਲਕਿਆਂ ਦੇ ਵਿੱਚ ਪਾਰਟੀ ਦੇ ਆਗੂ ਨੇ, ਉਹਨਾਂ ਵੱਲੋਂ ਵੀ ਮਹਿੰਦਰ ਸਿੰਘ ਕੇਪੀ ਦੀ ਚੋਣ ਕੰਪੇਨ ਦੇ ਵਿੱਚ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਪਿੰਡੋ ਪਿੰਡ ਚੋਣ ਮੀਟਿੰਗਾਂ ਚੱਲ ਰਹੀਆਂ। ਇੱਥੋਂ ਤੱਕ ਦੱਸਿਆ ਜਾ ਰਿਹਾ ਹੈ ਕਿ ਮਹਿੰਦਰ ਸਿੰਘ ਕੇਪੀ ਬਹੁਤ ਹੀ ਸਾਊ ਸੁਭਾਅ ਦੇ ਨੇ, ਬਹੁਤ ਸ਼ਾਂਤ ਸੁਭਾਅ ਦੇ ਨੇ, ਬੇਦਾਗ ਨੇ। ਉਹਨਾਂ ਦੀ ਚੋਣ ਕੰਪੇਨ ਵੀ ਬੜੀ ਜ਼ੋਰਾਂ ਤੇ ਚੱਲ ਰਹੀ ਹੈ। ਉੱਥੇ ਹੀ ਗੱਲ ਕਰ ਲੈਂਦੇ ਹਾਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਦੀ ਜਲੰਧਰ ਦੇ ਵਿੱਚ ਉਪ ਇਲੈਕਸ਼ਨ ਦੌਰਾਨ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜੀ ਸੀ। ਇਸ ਉਪ ਇਲੈਕਸ਼ਨ ਦੇ ਵਿੱਚ ਬਹੁਤ ਵੱਡੇ ਫਰਕ ਨਾਲ ਸੁਸ਼ੀਲ ਕੁਮਾਰ ਰਿੰਕੂ ਨੇ ਇਹ ਚੋਣ ਜਿੱਤਣ ਕਰਕੇ ਉਹਨਾਂ ਦੀ ਇਸ ਹਲਕੇ ਦੇ ਵਿੱਚ ਪੂਰੀ ਪਹਿਚਾਣ ਬਣ ਚੁੱਕੀ ਸੀ। ਪੰਜਾਬ ਭਰ ਵਿੱਚ ਹੀ ਸੁਸ਼ੀਲ ਕੁਮਾਰ ਰਿੰਕੂ ਦਾ ਨਾਂ ਜਿਹੜਾ ਲੋਕਾਂ ਦੀ ਜ਼ੁਬਾਨ ਤੇ ਸੀ। ਪਰ ਜਿਸ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਨੇ ਦੂਸਰੀ ਵਾਰ ਹਲਕਾ ਜਲੰਧਰ ਤੋਂ ਇਹ ਇਲੈਕਸ਼ਨ ਲੜੀ ਜਾ ਰਹੀ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ ਸੀ, ਪਰ ਉਹ ਉਮੀਦਵਾਰੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ।
ਅੱਜ ਅਗਰ ਉਹ ਆਪਣੇ ਪਹਿਲੇ ਸਥਾਨ ਤੇ ਪਹਿਲੀ ਪਾਰਟੀ ਵਿੱਚ, ਯਾਨੀ ਕਿ ਆਮ ਆਦਮੀ ਪਾਰਟੀ ਵਿੱਚ ਖੜ੍ਹੇ ਹੋ ਕੇ ਚੋਣ ਲੜਦੇ, ਤਾਂ ਇਸ ਵੇਲੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਪਵਨ ਕੁਮਾਰ ਟੀਨੂ ਦੇ ਮੁਕਾਬਲੇ ਸਖਤ ਟੱਕਰ ਦੇਣੀ ਸੀ, ਕਿਉਂਕਿ ਉਹ ਬੜੇ ਚਰਚਿਤ ਚਿਹਰੇ ਸੀ। ਪਰ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਵਿੱਚ ਚਲੇ ਗਏ, ਜਿੱਥੇ ਉਹਨਾਂ ਦੀ ਚੋਣ ਕੰਪੇਨ ਉਨੀ ਤੇਜ਼ ਤਰਾਰ ਨਹੀਂ ਚੱਲੀ ਜਿੰਨੀ ਚੱਲਣੀ ਚਾਹੀਦੀ ਸੀ, ਕਿਉਂਕਿ ਕਿਸਾਨਾਂ ਵੱਲੋਂ ਲਗਾਤਾਰ ਭਾਜਪਾ ਦੇ ਉਮੀਦਵਾਰਾਂ ਦਾ ਇਸ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਉਹਨਾਂ ਨੂੰ ਕਿਸਾਨ ਅੰਦੋਲਨ ਵੇਲੇ ਦਿੱਲੀ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦਿੱਤਾ ਗਿਆ ਭਾਜਪਾ ਨੇ, ਤੇ ਇਸ ਵੇਲੇ ਉਹਨਾਂ ਨੇ ਐਲਾਨ ਕੀਤਾ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਜਾਣ ਦੇਣਾ, ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡੇ ਵਿਖਾਉਣੇ ਆ। ਇਵੇਂ ਹੀ ਚੱਲ ਰਿਹਾ ਸਭ ਕੁਛ, ਜਿਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਦੀ ਦਿਹਾਤੀ ਹਲਕਿਆਂ ਦੇ ਵਿੱਚ ਚੋਣ ਕੰਪੇਨ ਉਨੀ ਸਰਗਰਮੀ ਨਾਲ ਨਾਲ ਨਹੀਂ ਚੱਲ ਸਕੀ ਜਿੰਨੀ ਚੱਲਣੀ ਚਾਹੀਦੀ ਸੀ। ਹਾਂ, ਇਹ ਗੱਲ ਜ਼ਰੂਰ ਹੈ ਕਿ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਭਾਜਪਾ ਵੋਟ ਜਿਹੜੀ ਆ ਪੈਣ ਦੇ ਅਸਾਰ ਆ, ਉੱਥੇ ਵੀ ਭਾਜਪਾ ਵਰਕਰ ਉਹਨਾਂ ਦੇ ਹੱਕ ਵਿੱਚ ਖੁੱਲ੍ਹ ਕੇ ਆਏ ਨਜ਼ਰ ਨਹੀਂ ਆਉਂਦੇ, ਭਾਵੇਂ ਕਿ ਵੋਟ ਪੈਣ ਦੀ ਸੰਭਾਵਨਾ ਹੈ। ਨੂਰਮਹਿਲ, ਨਕੋਦਰ, ਬਿਲਗਾ ਵਿੱਚ ਵੀ ਦੇਖਿਆ ਗਿਆ, ਅਗਰ ਗੱਲ ਕਰ ਲਈਏ ਹਲਕਾ ਨਕੋਦਰ ਦੀ, ਕਿ ਭਾਜਪਾਈਆਂ ਨੇ ਆਪਣੇ ਘਰਾਂ ਉੱਤੇ ਝੰਡੇ ਲਾਉਣੇ ਵੀ ਜਿਹੜੇ ਭਾਜਪਾ ਦੇ ਉਹ ਠੀਕ ਨਹੀਂ ਸਮਝੇ। ਅੰਦਰ ਖਾਤੇ ਵੋਟ ਕਿੰਨੀ ਕੁ ਪੈ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੁਸ਼ੀਲ ਕੁਮਾਰ ਰਿੰਕੂ ਨੇ ਭਾਜਪਾ ਵਿੱਚ ਆਉਣ ਦਾ ਜਿਹੜਾ ਫੈਸਲਾ ਲਿਆ, ਇਹ ਉਹਨਾਂ ਨੂੰ ਚਾਰ ਜੂਨ ਨੂੰ ਵੋਟਾਂ ਦੀ ਗਿਣਤੀ ਸਮੇਂ ਪਤਾ ਲੱਗਣਾ ਹੈ ਕਿ ਉਹ ਪਹਿਲਾਂ ਵਾਲਾ ਫੈਸਲਾ ਠੀਕ ਸੀ ਜਾਂ ਹੁਣ ਵਾਲਾ ਫੈਸਲਾ ਠੀਕ ਹੈ। ਹੁਣ ਗੱਲ ਕਰ ਲੈਂਦੇ ਹਾਂ ਬਲਵਿੰਦਰ ਕੁਮਾਰ ਐਡਵੋਕੇਟ ਦੀ, ਬਸਪਾ ਵੱਲੋਂ ਚੋਣ ਲੜ ਰਹੇ ਨੇ। ਜਦੋਂ ਉੱਨੀ ਵਿੱਚ ਇਲੈਕਸ਼ਨ ਹੋਈ ਸੀ ਪਾਰਲੀਮੈਂਟ ਦੀ, ਉਸ ਵੇਲੇ ਪੀਡੀਏ ਵੱਲੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ, ਵੱਡੀ ਗਿਣਤੀ 'ਚ ਦੋ ਲੱਖ ਦੇ ਕਰੀਬ ਵੋਟ ਲੈ ਗਏ ਸੀ। ਇਸ ਵੋਟ ਨੂੰ ਲੈ ਕੇ ਹੁਣ ਤੱਕ ਉਹਨਾਂ ਦੀ ਇਹੀ ਚਰਚਾ ਹੈ ਕਿ ਐਡਵੋਕੇਟ ਬਲਵਿੰਦਰ ਕੁਮਾਰ ਨੇ ਉਸ ਵੇਲੇ ਕਾਫੀ ਵੋਟ ਲੈ ਲਈ ਸੀ, ਜਦੋਂ ਕਿ ਬਸਪਾ ਤੋਂ ਇਲਾਵਾ ਹੋਰ ਵੀ ਕਈ ਪਾਰਟੀਆਂ ਦਾ ਗੱਠਜੋੜ ਸੀ। ਹੁਣ ਉਹ ਸਿਰਫ ਤੇ ਸਿਰਫ ਬਸਪਾ ਵੱਲੋਂ ਚੋਣ ਲੜ ਰਿਹਾ ਹੈ ਤੇ ਉਹਨਾਂ ਦੀ ਇਸ ਚੋਣ ਦੇ ਵਿੱਚ ਪਾਰਟੀ ਕੇਡਰ ਦੀ ਵੋਟ ਕਿੰਨੀ ਗਿਣਤੀ ਵਿੱਚ ਪੈ ਰਹੀ ਹੈ, ਇਹ ਚੋਣ ਨਤੀਜੇ ਦੱਸਣਗੇ। ਜਦੋਂ ਕਿ ਦਲਿਤ ਸਮਾਜ ਦੀ ਵੋਟ ਨੂੰ ਖੋਰਾ ਚਰਨਜੀਤ ਸਿੰਘ ਚੰਨੀ ਵੀ ਲਾ ਰਹੇ ਨੇ, ਆਮ ਆਦਮੀ ਪਾਰਟੀ ਵੀ ਖੋਰਾ ਲਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਵੀ ਵੋਟ ਦਲਿਤ ਸਮਾਜ ਦੀ ਲੈ ਕੇ ਜਾਣੀ ਹੈ, ਕਿਉਂਕਿ ਬਾਈ ਦੇ ਵਿੱਚ ਇਕੱਠਿਆਂ ਚੋਣ ਲੜੀ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਨੇ, ਜਦੋਂ ਕਿ ਹੁਣ ਕੱਲੀ ਕੱਲੀ ਪਾਰਟੀ ਇਹ ਚੋਣ ਲੜ ਰਹੀ ਹੈ। ਇਸ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਕਿੰਨੀ ਕੁ ਬਸਪਾ ਦੀ ਵੋਟ ਤੋੜਦੀ ਹੈ, ਇਹ ਸਮੇਂ ਨੇ ਦੱਸਣਾ ਹੈ। ਸਰਕਾਰ ਵੱਲੋਂ ਵੀ ਲਗਾਤਾਰ ਨੌਂ ਹਲਕਿਆਂ ਦੇ ਵਿੱਚ ਦਲਿਤ ਵੋਟ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ ਹੈ, ਕਿਉਂਕਿ ਸਰਕਾਰ ਵੱਲੋਂ ਦਿੱਤੀਆਂ ਲੋਕਾਂ ਨੂੰ ਸਹੂਲਤਾਂ, ਜਿਹਦੇ ਵਿੱਚ ਬਿਜਲੀ ਦੀ ਗੱਲ ਕਰ ਲਈਏ, ਮੁਫਤ ਬਿਜਲੀ ਛੇ ਸੌ ਯੂਨਿਟ, ਉੱਤੇ ਹੀ ਨੀਲੇ ਕਾਰਡਾਂ ਤੇ ਅਨਾਜ ਦੇਣ ਦੀ ਗੱਲ, ਜਿਵੇਂ ਕਿ ਆਮ ਵੋਟਰਾਂ ਨੂੰ ਪ੍ਰਭਾਵਿਤ ਕਰਦੇ ਨੇ ਬਿਜਲੀ ਜ਼ੀਰੋ ਬਿੱਲ, ਭਾਵੇਂ ਕਿ ਇਹ ਵੀ ਚਰਚਾ ਹੈ ਕਿ ਲੋਕਾਂ ਨੂੰ ਜ਼ੀਰੋ ਬਿੱਲ ਦੇ ਬਾਵਜੂਦ ਵੀ ਵੱਡੇ ਵੱਡੇ ਬਿੱਲ ਆ ਰਹੇ ਹੈ। ਤੇ ਹੁਣ ਇਹਨਾਂ ਪੰਜਾਂ ਉਮੀਦਵਾਰਾਂ ਦੇ ਵਿੱਚ ਲਗਾਤਾਰ ਜਿਹੜਾ ਪੰਜ ਕੋਣੇ ਮੁਕਾਬਲੇ ਦੀ ਗੱਲ ਕੀਤੀ ਗਈ ਹੈ, ਉੱਥੇ ਜਿਵੇਂ ਜ਼ਿਕਰ ਕੀਤਾ ਅਸੀਂ ਕਿ ਇੱਕ ਨੰਬਰ ਤੇ ਨੇ ਚਰਨਜੀਤ ਸਿੰਘ ਚੰਨੀ ਇਹਨਾਂ ਲੀਡਰਾਂ ਦੇ ਵਿੱਚੋਂ ਚੋਣ ਕੰਪੇਨ ਕਰਨ ਵਿੱਚ, ਚੋਣ ਕੰਪੇਨ ਕਰਨ ਦੇ ਸੰਬੰਧ ਵਿੱਚ ਮੀਟਿੰਗਾਂ, ਰੈਲੀਆਂ ਕਰਨ ਵਿੱਚ ਜਲੰਧਰ, ਫਿਲੌਰ, ਨਕੋਦਰ ਦੇ ਵਿੱਚ ਦੇਖਿਆ ਗਿਆ ਚੰਨੀ ਨੂੰ ਵੱਖ-ਵੱਖ ਸੰਗਠਨਾਂ ਵੱਲੋਂ ਹਮਾਇਤ ਦਿੱਤੀ ਹੈ। ਇਹਨਾਂ ਪੰਜ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਉਮੀਦਵਾਰਾਂ ਵਿੱਚੋਂ ਸਾਰਿਆਂ ਨੂੰ ਵੱਧ ਹਮਾਇਤ ਚਰਨਜੀਤ ਸਿੰਘ ਚੰਨੀ ਨੂੰ ਮਿਲ ਰਹੀ ਹੈ, ਚਾਹੇ ਉਹ ਵਕੀਲਾਂ ਦੇ ਸੰਗਠਨ ਨੇ, ਚਾਹੇ ਉਦਯੋਗਾਂ ਦੇ ਸੰਗਠਨ ਨੇ, ਚਾਹੇ ਕੁਝ ਸਭਾਵਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਸਭ ਕੁਝ ਨੂੰ ਦੇਖ ਕੇ ਇਹੀ ਕਿਹਾ ਜਾ ਸਕਦਾ ਹੈ, ਲੋਕਾਂ ਨੇ ਇਸ ਚਰਚਿਤ ਚਿਹਰੇ ਦੀ ਗੱਲ ਕੀਤੀ ਹੈ। ਪਵਨ ਕੁਮਾਰ ਟੀਨੂ ਦੇ ਮਗਰ ਸਰਕਾਰ ਦਾ ਪੂਰਾ ਜ਼ੋਰ ਹੈ। ਸਰਕਾਰ ਕਿਸੇ ਵੀ ਕੀਮਤ ਤੇ ਇਹ ਸੀਟ ਹਥਿਆਉਣਾ ਨਹੀਂ ਚਾਹੁੰਦੀ। ਸ਼੍ਰੋਮਣੀ ਅਕਾਲੀ ਦਲ ਮਹਿੰਦਰ ਸਿੰਘ ਕੇਪੀ ਨੂੰ ਚੋਣ ਜਿਤਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਹੈ ਤੇ ਭਾਜਪਾ ਦਾ ਵੀ ਇਹ ਕਹਿਣਾ ਹੈ ਕਿ ਇਸ ਵਾਰ ਇਹ ਸੀਟ ਅਸੀਂ ਜਿੱਤਣੀ ਹੈ। ਇਹਨਾਂ ਪੰਜਾਂ ਉਮੀਦਵਾਰਾਂ ਵਿੱਚੋਂ ਦੋਸਤੋ ਅਸੀਂ ਜ਼ਿਕਰ ਕੀਤਾ, ਤੁਹਾਡੇ ਨਾਲ ਸਾਂਝ ਪਾਈ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਲੋਕਾਂ ਤੱਕ ਪਹੁੰਚ, ਚਰਨਜੀਤ ਸਿੰਘ ਚੰਨੀ ਚਰਚਿਤ ਚਿਹਰਾ ਬਣੇ ਨੇ, ਕਿਉਂਕਿ ਉਹ ਇੱਕ ਸੌ ਦਸ ਦਿਨ ਮੁੱਖ ਮੰਤਰੀ ਬਣੇ ਰਹੇ ਨੇ ਤੇ ਉਹਨਾਂ ਦਾ ਕਿਸਾਨਾਂ ਨੂੰ ਉਸ ਵੇਲੇ ਜਿਹੋ ਜਿਹਾ ਉਹਨਾਂ ਦਾ ਕਿਸਾਨਾਂ ਦੀ ਮੂਵਮੈਂਟ ਨੂੰ ਸਹਿਯੋਗ ਰਿਹਾ, ਇੱਥੋਂ ਤੱਕ ਹੋਰ ਵੀ ਵਰਗਾਂ ਦੇ ਨਾਲ ਉਹਨਾਂ ਨੇ ਜਿਵੇਂ ਬੜੀ ਨਰਮੀ ਨਾਲ ਪੇਸ਼ ਆਏ, ਹਰ ਲੋਕਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਕਿ ਸਾਰੇ ਕੰਮ ਜਿਹੜੇ ਧੁਰ ਵੀ ਨਹੀਂ ਚੜ੍ਹੇ, ਪਰ ਉਹਨਾਂ ਦੀ ਜਿਹੜੀ ਚਰਚਿਤ ਇਸ ਸ਼ਖਸੀਅਤ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਉੱਤੇ ਚਰਨਜੀਤ ਸਿੰਘ ਚੰਨੀ ਜਿਹੜੇ ਜ਼ਰੂਰ ਉਹਨਾਂ ਦੀ ਲੋਕ ਬੋਲੀ ਬੋਲਦੇ ਨੇ।
ਉੱਥੇ ਹੀ ਉਹਨਾਂ ਨੇ ਪਿਛਲੇ ਦਿਨੀਂ ਕੁਝ ਵਿਵਾਦ ਵੀ ਖੱਟੇ ਨੇ। ਗੱਲ ਕਰ ਲੈਂਦੇ ਹਾਂ, ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਉਹਨਾਂ ਦਾ ਵਿਰੋਧ ਕਰ ਚੁੱਕਾ ਹੈ। ਉੱਥੇ ਹੀ ਉਹਨਾਂ ਦੇ ਉੱਤੇ ਚੌਧਰੀ ਪਰਿਵਾਰ ਵੱਲੋਂ ਮਹਿਲਾ ਨਾਲ ਛੇੜਖਾਨੀ ਦੀ ਵੀ ਗੱਲ ਉਸ ਵੇਲੇ ਜਦੋਂ ਪਿਛਲੀ ਕਾਂਗਰਸ ਦੀ ਸਰਕਾਰ ਸੀ, ਉਸ ਮਹਿਲਾ ਵੱਲੋਂ ਜਿਸ ਨੇ ਸ਼ਿਕਾਇਤ ਕੀਤੀ ਸੀ, ਉਹ ਵੀ ਖਬਰ ਬਹੁਤ ਚੱਲੀ। ਉੱਥੇ ਹੀ ਬੀਬੀ ਜਗੀਰ ਕੌਰ ਨੂੰ ਜਿਵੇਂ ਜਲੰਧਰ ਜ਼ਿਲ੍ਹਾ ਕੰਪਲੈਕਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਲੋਂ ਜਲੰਧਰ ਦੇ ਜ਼ਿਲ੍ਹਾ ਕੰਪਲੈਕਸ ਦੇ ਵਿੱਚ ਜਿਵੇਂ ਚਰਨਜੀਤ ਸਿੰਘ ਚੰਨੀ ਨੇ ਬੀਬੀ ਜਗੀਰ ਕੌਰ ਨੂੰ ਝੁੱਕ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ, ਜਾਂਦੇ ਜਾਂਦੇ ਉਹਨਾਂ ਦੀ ਠੋਡੀ ਨੂੰ ਹੱਥ ਲਾ ਕੇ ਬਹੁਤ ਹਲਕਾ ਲੋਕ ਸਭਾ ਜਲੰਧਰ ਦੇ ਵਿੱਚ ਉਹਨਾਂ ਦੀ ਇਸ ਗੱਲ ਨੂੰ ਲੈ ਕੇ ਨੈਗੇਟਿਵ ਚਰਚਾ ਸੁਣਨ ਨੂੰ ਮਿਲੀ ਹੈ। ਤੇ ਹੁਣ ਵੋਟਾਂ ਪੈਣੀਆਂ ਇੱਕ ਜੂਨ ਨੂੰ, ਇਹਨਾਂ ਪੰਜਾਂ ਚਿਹਰਿਆਂ ਨੂੰ ਲੋਕ ਵੋਟ ਕਿਵੇਂ ਪਾਉਂਦੇ ਨੇ, ਵੱਧ ਤੋਂ ਵੱਧ ਕਿਸ ਨੂੰ ਵੋਟ ਪਾਉਂਦੇ ਨੇ, ਉਸ ਦਿਨ ਗਰਮੀ ਕਿੰਨੀ ਹੋਵੇਗੀ, ਕਿ ਗਰਮੀ ਦੇ ਵਿੱਚ ਵੋਟ ਪਰਸੈਂਟ ਜਿਹੜੀ ਘਟੇਗੀ ਜਾਂ ਠੀਕ ਰਹਿ ਜਾਏਗੀ, ਇਹ ਤਾਂ ਇੱਕ ਜੂਨ ਸ਼ਾਮ ਪੰਜ ਵਜੇ ਤੋਂ ਬਾਅਦ ਪਤਾ ਲੱਗਣਾ ਹੈ। ਲੋਕ ਕਿਸ ਨੂੰ ਆਪਣਾ ਹਰਮਨ ਪਿਆਰਾ ਉਮੀਦਵਾਰ ਬਣਾਉਂਦੇ ਨੇ, ਕਿਹਨੂੰ ਜਿੱਤ ਦਵਾਉਂਦੇ ਨੇ, ਇਹ ਤਾਂ ਚਾਰ ਜੂਨ ਦੇ ਚੋਣ ਨਤੀਜਿਆਂ ਤੋਂ ਪਤਾ ਲੱਗਣਾ ਹੈ। ਹਾਂ, ਇਹ ਜ਼ਰੂਰ ਹੈ, ਹੁਣ ਤੱਕ ਜਿਹੜੀ ਅਸੀਂ ਚਰਚਾ ਕੀਤੀ ਹੈ ਉਸ ਚਰਚਾ ਦੇ ਵਿੱਚੋਂ ਇਹ ਨਿਕਲ ਕੇ ਆਇਆ ਕਿ ਚਰਨਜੀਤ ਸਿੰਘ ਚੰਨੀ ਚੋਣ ਕੰਪੇਨ ਕਰਨ ਵਿੱਚ ਹਲਕਾ ਲੋਕ ਸਭਾ ਜਲੰਧਰ ਲੋਕਾਂ ਤੱਕ ਪਹੁੰਚਣ ਵਿੱਚ ਜ਼ਰੂਰ ਸਾਰਿਆਂ ਨਾਲੋਂ ਅੱਗੇ ਚੱਲ ਰਹੇ ਨੇ। ਪਵਨ ਕੁਮਾਰ ਟੀਨੂ ਵੀ ਸਖਤ ਮੁਕਾਬਲਾ ਕਰ ਰਹੇ ਨੇ, ਮਹਿੰਦਰ ਸਿੰਘ ਕੇਪੀ ਵੀ ਉਹਨਾਂ ਦੇ ਪਿੱਛੇ ਪਿੱਛੇ ਆ ਰਹੇ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਵੀ ਜਦੋਜਹਿਦ ਕਰ ਰਹੇ ਨੇ। ਬਲਵਿੰਦਰ ਕੁਮਾਰ ਐਡਵੋਕੇਟ ਵੀ ਇਸ ਮੁਕਾਬਲੇ ਦੇ ਵਿੱਚ ਫਸਵੀਂ ਟੱਕਰ ਦੇ ਰਹੇ ਨੇ। ਤੇ ਦੋਸਤੋ, ਇਹ ਸੀ ਅੱਜ ਅਠਾਈ ਮਈ ਤੱਕ ਇਹਨਾਂ ਪੰਜ ਉਮੀਦਵਾਰਾਂ ਦਾ ਲੇਖਾ ਜੋਖਾ ਚੋਣ ਕੰਪੇਨ ਨੂੰ ਲੈ ਕੇ। ਚੋਣ ਨਤੀਜੇ ਕੀ ਹੋਣਗੇ ਉਹ ਤੁਹਾਨੂੰ ਅਸੀਂ ਚਾਰ ਜੂਨ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੇ ਦੋਸਤੋ, ਇੱਥੇ ਹੀ ਕਰਦੇ ਹਾਂ ਇਸ ਚਰਚਾ ਦੀ ਸਮਾਪਤੀ। ਧੰਨਵਾਦ। ਵੀਡੀਓ ਚੰਗੀ ਲੱਗੇ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੁਸੀਂ ਵੇਖ ਰਹੇ ਸੀ BilgaNews Online channel.
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।